ਕੀ ਨਾਂ ਆਪਣਾ ਤੇ ਕਿਹੜਾ ਪਿੰਡ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਵੀਰ ਜੀ ਗੁਰਸੇਵਕ ਸਿੰਘ ਆ, ਪਿੰਡ ਘੜੁੰਮ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਕੀ ਗੱਲ ਹੋਈ ਇੱਥੇ?
ਇਹ ਵੀਰ ਜੀ ਨੋਜ ਬੱਧੀ ਸੀ ਕਿ ਬੰਨ ਨੂੰ ਢਾਹ ਨਾ ਲੱਗੇ।
ਕਿਹੜਾ ਬੰਨ ਹੈ ਇਹ?
ਬੰਨ ਆੜਾ ਤੁਸੀਂ ਬੰਨ ਜਾਂਦਾ ਵਾ ਇੱਧਰ ਖੇਮ ਕਰਨ ਨਾਲ ਨੂੰ।
ਹਾਂਜੀ।
ਤੇ ਇਹ ਅੱਜ ਗਾੜੀ ਪੱਥਰ ਲਾਇਆ, ਪੱਥਰ ਮੰਨ ਲਓ ਕਿ ਥੱਲੇ ਖਿਸਕ ਗਿਆ ਵਾ ਤੇ ਨੋਜ ਗਾੜੀਆਂ ਖੁਰਨ ਡੈ ਪਈ ਆ।
ਅੱਛਾ।
ਤੇ ਉਹ ਸੰਗਤ ਲੱਗੀ ਜਿਹੜੇ ਉਹ ਠਾਂ ਸਭਰਾ ਬੰਨ ਵੱਜਣ ਡਿਆ ਵਾ। ਤੇ ਉੱਥੋਂ ਮੁੜ ਕੇ ਦਵਾ ਦਵ ਅਨਾਊਂਸਮੈਂਟ ਕੀਤੀ, ਉੱਥੋਂ ਸੰਗਤ ਸਾਰੀ ਇੱਥੇ ਆਈ ਤੇ ਹੁਣ ਇੱਥੇ ਆਣ ਕੇ ਜਿਹੜਾ ਕਿ ਇਹਦਾ ਕੋਈ ਜਿੰਨਾ ਕੁ ਕੋਈ ਮਸਲਾ ਹੱਲ ਹੋ ਸਕਿਆ, ਓਨਾ ਕੁ ਸੰਗਤ ਨੇ ਕੀਤਾ।
ਕਿੰਨੀ ਕੁ ਢਾਹ ਲੱਗੀ ਵੈਸੇ, ਕਿੰਨੇ ਕੁ ਫੁੱਟ?
ਢਾਹ ਵਾ 5-7 ਫੁੱਟ ਮਿੰਟੋ ਮਿੰਟ ਹੀ ਲੈ ਗਿਆ। ਬਾਕੀ ਇਹਨਾਂ ਸੰਗਤ ਉਸੇ ਵੇਲੇ ਮੌਕੇ ਤੇ ਆ ਗਈ, ਉੱਥੋਂ ਬੰਨ ਤੋਂ ਜਿਹੜੀ ਦੀ ਠਾਂ ਤੇ ਸੇਵਾ ਚੱਲਦੀ ਸੀ, ਉੱਥੋਂ ਦੋ ਸਾਰੀ ਸੰਗਤ ਇੱਥੇ ਆ ਗਈ।
ਰੱਬ ਨਾ ਕਰੇ ਜੇ ਵੀ ਨੱਪੀ ਹੁੰਦੀ ਸੀ ਤੇ ਇਹ ਕਿੱਧਰ ਨੂੰ ਜਾਂਦਾ ਬੰਨ?
ਇਹ ਮੰਨ ਲਓ ਤੇ ਹੁੰਦਾ ਇੱਥੋਂ ਗਾੜੀ 10-12 ਪਿੰਡ ਇੱਧਰਲੀ ਸਾਈਡ ਆ ਕਿ ਸਾਰੇ ਡੁੱਬਦੇ ਆ, ਕਿ ਮੰਨ ਲਓ ਇਹ ਤੋਂ ਬਹੁਤ ਨੀਵੇਂ ਇਲਾਕੇ ਆ ਉਹੜੇ।
ਕੀ ਕਹਿਣਾ ਚਾਹੁੰਦੇ, ਪ੍ਰਸ਼ਾਸਨ ਆਇਆ ਕੋਈ?
ਨਾ, ਪ੍ਰਸ਼ਾਸਨ ਕੋਈ ਨਹੀਂ ਆਇਆ ਹਜੇ ਤੱਕ, ਸੰਗਤ ਹੀ ਲੱਗੀ ਹੈ।
ਸੰਗਤ ਲੱਗੀ।
ਹਾਂਜੀ।
ਉਹ ਇੱਕ ਮਿੰਟ, ਕੋਈ ਨਹੀਂ, ਚਲੋ। ਭਾਜੀ, ਕੀ ਨਾਂ ਤੇ ਕੀ ਗੱਲਬਾਤ ਹੋਈ ਹੈ?
ਮੇਰਾ ਸਰਬ ਸਿੰਘ ਲਾਡੀ ਨਾਂ ਜੀ, ਸਰਬਜੀਤ ਸਿੰਘ ਲਾਡੀ ਉਰਫ। ਹਾਂਜੀ।
ਗੱਲ ਹੋਈ ਇੱਥੇ?
ਇੱਥੇ ਸੇ ਦਾ ਮਾੜਾ ਰੋਡ ਹੈ ਜੀ।
ਹਾਂ।
ਇੱਥੇ ਸੰਗਤ ਤਾਂ ਸਾਰੀ ਲੱਗੀ ਆ, ਸਰਹਾਲੀ ਸਾਹਿਬ ਵਾਲੇ ਬਾਬੇ ਆਏ ਆ।
ਹਾਂ।
ਪ੍ਰਸ਼ਾਸਨ ਕੋਈ ਨਹੀਂ ਤੱਕ ਪਹੁੰਚਿਆ। ਬਾਬੇ ਬਿਧੀ ਚੰਦੀ ਆਇਆ, ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ ਆਏ ਆ। ਲੰਗਰ ਪ੍ਰਸ਼ਾਦਾ ਸਭ ਚੱਲ ਰਿਹਾ, ਕਾਰ ਸੇਵਾ ਚੱਲਣ ਡਈ ਆ। ਪ੍ਰਸ਼ਾਸਨ ਕੋਈ ਅਜੇ ਤੱਕ ਨਹੀਂ ਪਹੁੰਚਿਆ ਇੱਥੇ।
ਨੋਚ ਨੂੰ ਢਾਹ ਲੱਗੀ?
ਆ ਨੋਚ ਢਾਹ ਲੱਗੀ ਜੋ ਵੇਖ ਲਓ ਤੁਹਾਡੇ ਸਾਹਮਣੇ ਲੱਗੀ ਆ, ਰੁੜ੍ਹ ਵੀ ਗਈ ਆ। ਬਾਕੀ ਪ੍ਰਬੰਧਕਾਂ ਨੇ ਸਾਰਾ ਸਾਥ ਦਿੱਤਾ ਆਪਣਾ, ਜਿੰਨਾ ਵੀ ਇਲਾਕਾ ਵਾ ਨਾਲ, ਬਸ ਨਾਲ ਪਹੁੰਚੇ ਆ ਪ੍ਰਬੰਧਕ, ਵੇਖ ਲਓ।
ਹਾਂਜੀ ਭਾਜੀ, ਕੀ ਗੱਲਬਾਤ ਹੋਈ ਇੱਥੇ?
ਇੱਥੇ ਅੱਜ ਜੋ ਨੋਜ ਪੁਆਇੰਟ ਹਰੀਕੇ ਤੋਂ ਬੰਨ ਜਿਹੜਾ ਮੁੱਠਿਆਂ ਵਾਲੇ ਨੂੰ ਜਾਂਦਾ, ਉੱਥੇ ਜੋ ਨੋਜ ਪੁਆਇੰਟ ਬਣਿਆ ਸੀ ਜੰਗਲਾਤ 'ਚ, ਉਹਨੂੰ ਅੱਜ ਕਾਫੀ ਢਾਹ ਲੱਗ ਗਈ ਸੀ। ਉਹਦੇ ਕਰਕੇ ਅੱਜ ਇੱਥੇ ਜੋ ਸੰਗਤ ਇੱਥੇ ਜੱਦੋ-ਜਹਿਦ ਨਾਲ ਲੱਗੀ ਹੋਈ ਆ ਇੱਥੇ ਤੋੜੇ ਲਾਉਣ, ਤੇ ਇਹਨੂੰ ਢਾਹ ਯਾਨੀ ਕਿ 30-40 ਫੁੱਟ ਜਿਹੜੇ ਢਾਹ ਲੱਗ ਚੁੱਕੀ। ਪੱਥਰ ਅੱਗੇ ਲੱਗਾ ਸੀ, ਉਹ ਪੱਥਰ ਸਾਰਾ ਹੀ ਰੁੜ੍ਹ ਗਿਆ ਤੇ ਨੋਜ ਨੂੰ ਢਾਹ ਲੱਗਣੀ ਸ਼ੁਰੂ ਹੋ ਗਈ।
ਇਹ ਜੇ ਨੁਕਸਾਨ ਕੀ ਹੈ ਇਹਦਾ, ਜਿਹੜਾ ਨੋਜ ਪੁਆਇੰਟ ਬਣਾਇਆ ਕਾਹਦੇ ਵਾਸਤੇ?
ਜੇ ਇਹ ਨੋਜ ਟੁੱਟਦੀ ਆ ਤੇ ਅਗਲੇ ਬੰਨੇ ਧੁੱਸੀ ਬੰਨ੍ਹ ਆ ਜਿਹੜਾ, ਉਹਨੂੰ ਢਾਹ ਸਿੱਧੀ ਜਾ ਕੇ ਲੱਗਦੀ। ਜੇ ਉਹ ਧੁੱਸੀ ਬੰਨ੍ਹ ਟੁੱਟਦਾ, ਅਗਲੇ ਬੰਨੇ ਸੈਂਕੜੇ ਹੀ ਪਿੰਡ ਆ ਜਿਹੜੇ ਇਸ ਦੀ ਮਾਰ ਪਾਣੀ ਦੀ ਚਪੇਟ ਵਿੱਚ ਆ ਜਾਣਗੇ, ਹਜ਼ਾਰਾਂ ਏਕੜ ਫਸਲ ਕਿਸਾਨਾਂ ਦੀ ਜਿਹੜੀ ਉਹ ਤਬਾਹ ਹੋ ਜਾਣੀ।
ਤੇ ਹੁਣ ਪ੍ਰਸ਼ਾਸਨ ਲੱਗਾ ਇੱਥੇ ਕੋਈ?
ਨਹੀਂ, ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਆਇਆ ਜੀ ਇੱਥੇ। ਸਾਰੇ ਕਾਰ ਸੇਵਾ ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ ਬਾਬਾ ਸੁੱਖਾ ਸਿੰਘ ਜੀ ਦੇ ਸੇਵਾਦਾਰ ਲੱਗੇ ਹੋਏ ਨੇ ਜੀ। ਪਹਿਲਾਂ ਠਾਂ ਸਭਰਾ ਵਾਲੇ ਬੰਨ੍ਹ ਤੇ ਲੱਗੇ ਸੀ, ਉੱਥੋਂ ਹਟ ਕੇ ਬਾਅਦ ਚ ਇੱਥੇ ਆਏ ਨੇ, ਨਾਲ ਸੰਪਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਸੇਵਾਦਾਰ ਇੱਥੇ ਮੌਜੂਦ ਨੇ। ਹਾਂਜੀ।
ਕੀ ਅਪੀਲ ਕਰਦੇ ਹੋ, ਕੀ ਕਹਿਣਾ ਚਾਹੁੰਦੇ?
ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਵੇਰ ਦੀ ਹੀ ਸੰਗਤ ਇੱਥੇ ਲੱਗੀ ਆ, ਹੁਣ ਰਾਤ ਦਾ ਪਹਿਰਾ ਜੀ, ਰਾਤ ਸੰਗਤ ਵੀ ਆਪਾਂ ਨੂੰ ਵੀ ਪਤਾ ਕਿੰਨਾ ਕੁ ਚਿਰ ਇੱਥੇ ਲੱਗ ਗਈ ਰਵੇ। ਹੁਣ ਪ੍ਰਸ਼ਾਸਨ ਨੂੰ ਬੇਨਤੀ ਇੱਥੇ ਆਵੇ, ਨਾਲ ਰਾਤ ਦਾ ਜੋ ਮੋਰਚਾ ਨਾਲ ਸੰਗਤ ਦੇ ਨਾਲ ਰਲ ਕੇ ਸੰਭਾਲੇ ਤੇ ਦਿਨੇ ਵੀ ਨਾਲ ਇੱਥੇ ਲੱਗ ਰਿਹਾ। ਪਾਣੀ ਬਹੁਤ ਵਧਣ ਡਿਆ ਜੀ, ਪਾਣੀ ਅੱਜ ਇੱਥੋਂ 3.25 ਲੱਖ ਕਿਊਸਿਕ ਡਾਊਨਸਟ੍ਰੀਮ ਜਿਹੜੀ ਉਹ ਹੋ ਗਈ ਹੈ, 4 ਲੱਖ ਹੋਣ ਦੀ ਸੰਭਾਵਨਾ ਹੈਗੀ ਹੈ ਰਾਤ ਦੇ, ਤੇ ਜੇ ਪਾਣੀ ਵੱਧਦਾ ਤੇ ਇਹਨੂੰ ਨੁਕਸਾਨ ਬਹੁਤ ਬਣਦਾ।
ਹਾਂਜੀ, ਕੀ ਨਾਮ ਹੈ ਜੀ?
ਵੀਰ ਜੀ, ਮੇਰਾ ਨਾਮ ਦਵਿੰਦਰ ਸਿੰਘ, ਮੈਂ ਮਾਝੇ ਚੋਂ ਹਾਂ। ਅਸੀਂ ਆਏ ਹਾਂ ਸਬਾਈਪੁਰੋਂ।
ਬਾਬਾ ਸਿੰਘ ਸੁਭਾਸ਼ਪੁਰ, ਬਾਬਾ ਸੱਜਣ ਸਿੰਘ, ਬਾਬਾ ਢੋਟੀ ਸਾਹਿਬ ਸੇਵਾਦਾਰ।
ਤੇ ਕੀ ਗੱਲ ਹੋਈ ਇੱਥੇ?
ਬਾਬਾ ਜੀ, ਬਹੁਤ ਜ਼ਿਆਦਾ ਇੱਥੇ ਹਾਲ ਜਿਹੜਾ ਵੇਖਣ ਨੂੰ ਮਿਲਦੇ ਆ ਨਾ, ਮਾੜਾ ਹੀ ਆ।
ਢਾਹ ਲੱਗੀ।
ਢਾਹ ਲੱਗੀ ਆ ਤੇ ਕੋਈ ਮੰਨ ਲਾ ਪ੍ਰਸ਼ਾਸਨ ਬੰਦੇ ਇੱਥੇ ਚਾਹੀਦੇ। ਇੱਥੇ ਜਿਹੜੇ ਆਏ ਆ ਬਾਬਾ ਸੁਰਜਨ ਸਾਹਿਬ ਵਾਲੇ, ਬਾਬੇ ਤਾਰ ਸਿੰਘ, ਬਾਬੇ ਬਿਧੀ ਚੰਦੀਏ ਬਾਬੇ ਸੇਵਾ ਕਰਨ ਦੇ ਆ। ਕੋਈ ਨਹੀਂ ਇੱਥੇ ਵੜਿਆ। ਪ੍ਰਸ਼ਾਸਨ ਵਾਲਿਆਂ ਨੂੰ ਚਾਹੀਦਾ ਇੱਥੇ ਆਉਣਾ ਚਾਹੀਦਾ, ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ।
ਠੀਕ ਹੈ ਜੀ।
ਆਣ ਕੇ ਇੱਥੇ ਆਪਦਾ ਮੋਰਚਾ ਸਾਂਭਣਾ ਚਾਹੀਦਾ।